ਆਪਣੀ ਹੈਗੀ ਰੋਡ ਦੇ ਉੱਤੇ ਵਰਕਸ਼ਾਪ ਆ, ਸਾਡੇ ਨਾਲ ਚਾਹ ਦੀ ਦੁਕਾਨ ਆ। ਇਹ ਲੇਬਰ ਵਾਲੇ ਤਕਰੀਬਨ ਸਾਡੇ ਕੋਲ ਚਾਹ ਪਾਣੀ ਉੱਥੇ ਪੀਣ ਆਉਂਦੇ ਆ, ਉਹ ਜਿਹੜੀ ਚਾਹ ਵਾਲੀ ਦੁਕਾਨ ਤੇ। ਤੇ ਇਹ ਬੰਦੇ ਦੀ ਸਵੇਰੇ ਡੈਥ ਹੋਈ ਹੈ ਇੱਥੇ ਲਾਈਨਾਂ ਦੇ ਉੱਤੇ, ਤੇ ਇਹਨੇ ਉੱਥੇ ਫੋਨ ਕਰਕੇ ਕਿਹਾ ਵੀ ਸਾਡੇ ਬੰਦੇ ਦੀ ਡੈਥ ਹੋ ਗਈ ਆ। ਜਦੋਂ ਅਸੀਂ ਆਏ ਆ ਤੇ ਇੱਥੇ ਲਾਈਨਾਂ ਤੇ ਬੰਦੇ ਦੀ ਡੈਥ ਮੁੱਕਿਆ ਆਇਆ ਸੀਗਾ। ਉਹ ਜਿਹੜਾ ਮੁੱਕਣ ਵਾਲਾ ਉਹਦਾ ਛੋਟੂ ਨਰਾਗੀ ਨਾਮ ਹੈਗਾ ਆ, ਜਿਹੜਾ ਉਹਨਾਂ ਦਾ ਮਿਸਤਰੀ ਆ ਉਹਦਾ ਨਾਂ ਹੈਗਾ ਕਰਨ। ਤੇ ਇਹਨੇ ਇਨਫੋਰਮ ਕੀਤਾ। ਉਸ ਤੋਂ ਬਾਅਦ ਅਸੀਂ ਵੀ ਫਾਟਕ ਤੇ ਜਾ ਕੇ ਉਹਨਾਂ ਨੂੰ ਦੱਸਿਆ ਹੈਗਾ ਵੀ ਇੱਦਾਂ ਇੱਦਾਂ ਕਰਕੇ ਉੱਥੇ ਬੋਡੀ ਪਈ ਆ। ਉਹਨੇ ਫਿਰ ਫੋਨ ਪੁਲਿਸ ਵਾਲਿਆਂ ਨੂੰ ਕੀਤਾ ਤੇ ਰੇਲਵੇ ਦੀ ਪੁਲਿਸ ਆ ਕੇ ਤਾਂ ਬੋਡੀ ਲੈ ਗਈ ਆ ਜੀ।
ਟ੍ਰੇਨ ਦੇ ਨਾਲ ਹੋਇਆ ਭਾਜੀ?
ਟ੍ਰੇਨ ਨਾਲ ਹੋਇਆ ਜੀ, ਇਹਨਾਂ ਦੇ ਦੱਸਣ ਮੁਤਾਬਕ ਟ੍ਰੇਨ ਨਾਲ ਹੀ ਹਾਦਸਾ ਹੋਇਆ ਜੀ।
हाँ जी, क्या नाम है आपका?
मेरा नाम तो करण, उसका बताऊँ अपना?
अपना बताओ।
मेरा करण।
जिसकी डेथ हुई है उसका क्या नाम है?
छोटे लाल अनुरागी, छठी बमोरी का रहने वाला है, एमपी।
डेथ कैसे हुई है उसकी?
हम लोग तो सर वहाँ से आए हैं, गेट पर खड़े थे। ये सामान लेकर जा रहा था कमरे को, कमरे को जा रहा था, पता ही नहीं, हमने किसी ने देखा भी नहीं है। हमने इसको कई बार फ़ोन किया है, उनको कहा है, तो मैं एक लड़के को भेजा है, मेरे को ऐसा तो नहीं कि किसी ने थप्पड़ वप्पड़ मार के मोबाइल खो लिया हो। तो जब एक लड़का आया है, देखा है, तो यहाँ डेड बॉडी पड़ी थी इसकी। फिर हमने ये अपना कितना नंबर है कमरा, 22 खम्बे के पास, डल्लेवाल फाटक पर।
पड़ी थी डेड बॉडी?
हाँ।
ठीक। कितनी देर होगी?
ये हमें लगभग ये लेबर का काम करते थे इसमें।
क्या काम करता था आप? कौन सी लेबर का?
ये चुनाई कर रहे हैं, ये कमरे बन रहे हैं, बैटरी रूम बन रहे हैं रेलवे के।
आप कौन हो?
मैं मिस्त्री, राजमिस्त्री।
ठेकेदार हो?
ठेकेदार नहीं है सर, राजमिस्त्री हैं सब, सब मिलकर काम करते हैं सारा।
आपके साथ ही काम करता था?
हाँ, सभी ये परिवार है पूरा है, सभी लोग। ये अभी आए हैं घर से, अभी ज़्यादा से ज़्यादा 7 दिन हुए हैं घर से।
एज कितनी थी इसकी?
20 साल है, 20 साल।
20 साल है, 20 साल।
पुलिस को बता दिया?
गेट वाले सब, हम तो गेट पे खड़े थे सभी, जब यहाँ हल्ला हुआ गेट वाले सभी आ गए, देखा तो उन्हीं ने सब गेट वालों ने फ़ोन किया है आगे सर, हमें तो इस चीज़ का कोई पता भी नहीं।
ठीक।
ਹਾਂਜੀ, ਇਹ ਅਸੀਂ ਮਦਨ ਲਾਲ, ਚੌਕੀ ਰੇਲਵੇ ਸਟੇਸ਼ਨ ਗੁਰਾਇਆ। ਇੱਕ ਛੋਟੂ ਅਨੁਰਾਗੀ ਪੁੱਤਰ ਲੇਟ ਸ੍ਰੀ ਕਿਸ਼ੋਰ ਅਨੁਰਾਗੀ, ਇਹ ਪੱਛਮੀ ਬੰਗਾਲ ਦਾ ਰਹਿਣ ਵਾਲਾ। ਇਹ 2-3 ਦਿਨ ਪਹਿਲਾਂ ਘਰੋਂ ਆਇਆ ਸੀ ਆਪਣੇ ਮਾਮੇ ਕੋਲ। ਇਹ ਰੇਲਵੇ ਦੇ ਕੰਮ ਚੱਲ ਰਹੇ, ਉਹਦੇ ਕੰਮ ਕਰਨ ਵਾਸਤੇ ਆਇਆ ਸੀਗਾ, ਜਿਹਦੀ ਰੇਲਵੇ ਲਾਈਨਾਂ ਕ੍ਰਾਸ ਕਰਦੇ ਸਮੇਂ ਨੇ ਗੱਡੀ ਆਸੇ-ਪਾਸੇ ਨਹੀਂ ਦੇਖੀ, ਜਿਹਦੀ ਕਿਸੇ ਅਨਨੋਨ ਗੱਡੀ ਦੀ ਫੇਟ ਵੱਜਣ ਕਾਰਨ ਇਹਦੀ ਮੌਕੇ ਤੇ ਮੌਤ ਹੋ ਗਈ ਹੈ, ਜਿਹਦੀ 194 ਕਾਰਵਾਈ ਅਮਲ ਵਿੱਚ ਲਿਆਂਦੀ ਗਈ ਆ। ਜਿਹੜੀ ਲਾਸ਼ ਆ ਉਹ ਸਿਵਲ ਹਸਪਤਾਲ। ਇਹ ਮੱਧ ਪ੍ਰਦੇਸ਼ ਦਾ।
ਕੰਮ ਕਿੱਥੇ ਕਰਦਾ ਜੀ?
ਕੰਮ ਇੱਥੇ ਲਾਈਨਾਂ, ਰੇਲਵੇ ਲਾਈਨਾਂ ਠੇਕੇਦਾਰ ਕੋਲ। ਹਾਲੇ 2 ਦਿਨ ਹੋਏ ਸੀ ਇਹਨੂੰ ਕੰਮੋਂ ਘਰੋਂ ਆਏ ਨੂੰ।
ਗੱਡੀ ਨੰਬਰ ਪਤਾ ਲੱਗਾ ਜੀ?
ਨਹੀਂ, ਅਨਨੋਨ ਆ ਗੱਡੀ, ਗੱਡੀ ਦਾ ਕੋਈ ਨਹੀਂ ਪਤਾ ਲੱਗਿਆ ਕਿਹੜੀ ਗੱਡੀ ਆ।
ਅਪ ਸੀ ਡਾਊਨ ਸੀ?
ਡਾਊਨ ਦੀ। ਤੇ ਬੋਡੀ ਜਿਹੜੀ ਸਿਵਲ ਹਸਪਤਾਲ ਰੱਖੀ ਗਈ ਆ। ਬਾਅਦ ਇਹ ਤਕਰੀਬਨ 9:30 ਵਜੇ ਸਾਨੂੰ ਮੈਸੇਜ ਮਿਲਿਆ, ਅਸੀਂ ਮੌਕੇ ਤੇ ਪਹੁੰਚੇ ਹਾਂ।
ठीक।